ਨਹੀਂ ਕਹਿੰਦੇ ਚੋਗਾ ਪਾ ਕੇ ਖੇਡਿਆ ਜਾਂਦਾ ਹੈ ਦਾਅ ਸਾਥੀਓ, ਪਰ ਸ਼ਾਇਦ ਹੁਣ ਆਮ ਜਨਤਾ ਨੂੰ ਵੀ ਸਭ ਸਮਝ ਗਿਆ ਹੈ ਆ ਸਾਥੀਓ, ਸਭ ਸਮਝ ਗਿਆ ਹੈ ਆ ਸਾਥੀਓ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ Nawanshahr ਇੱਕ ਪੈਟਰੋਲ ਪੰਪ ਤੇ ਮੌਜੂਦ ਹਾਂ ਔਰ ਪੈਟਰੋਲ ਪੰਪ ਵਾਲੇ ਦੱਸਦੇ, ਕਹਿੰਦੇ ਕਿ ਰਸ਼ ਹੈਗਾ ਪਰ ਓਨਾ ਨਹੀਂ ਹੈਗਾ ਜਿੰਨਾ ਹੋਣਾ ਚਾਹੀਦਾ। ਕਹਿੰਦੇ
ਅੱਜ live ਚੱਲਦਾ ਪਿਆ।
1 ਰੁਪਏ 83 ਪੈਸੇ ਜਿਹੜਾ ਰੇਟ ਘਟਿਆ। ਔਰ ਬਹੁਤੇ ਮੇਰੇ ਭੈਣ ਭਰਾ ਇਹੀ ਕਹਿੰਦੇ ਕਿ ਹੁਣ ਤਾਂ ਜੀ ਸਰਕਾਰਾਂ ਨੇ ਦਾਅ ਖੇਲਿਆ, ਪੱਤਾ ਖੇਡਿਆ, ਤਾਂ ਜੋ ਲੋਕ ਸਭਾ ਦੇ ਜਿਹੜੇ ਇਲੈਕਸ਼ਨਸ ਆ ਉਹਦਾ ਫਾਇਦਾ ਲਿਆ ਜਾ ਸਕੇ, ਮੂਹਰੇ ਇਲੈਕਸ਼ਨ ਆਉਣ ਵਾਲੇ ਆ। ਔਰ ਬਹੁਤੇ ਮੇਰੇ ਭੈਣ ਭਰਾ ਇਹ ਵੀ ਕਹਿੰਦੇ ਕਿ ਜਿਹੜਾ ਜੀ ਇਹ 2 ਰੁਪਏ ਛੱਡ ਦਿੱਤੇ ਨਾ, ਵੀ ਅਸੀਂ ਧੰਨਵਾਦ ਕਰਦੇ ਆ। ਉਹਦਾ ਕਾਰਨ ਇਹ ਹੈ, ਇੱਕ ਬੰਦਾ ਮੈਨੂੰ ਮਿਲਿਆ, ਕਹਿੰਦਾ ਕਿ 2 ਰੁਪਏ ਛੱਡ ਦਿੱਤੇ, ਹੁਣ ਮੇਰੀ ਕੋਠੀ ਦੇ ਨਾ 2 ਰੁਪਏ ਰਹਿੰਦੇ ਸੀਗੇ, ਹੁਣ ਮੈਂ ਠੇਕੇਦਾਰ ਨਾਲ ਡੀਲ ਫਾਈਨਲ ਕਰ ਲੈਣੀ ਆ ਤੇ 2 ਰੁਪਏ ਕਰਕੇ ਮੇਰੀ ਕੋਠੀ ਪੈ ਜਾਣੀ ਆ। ਇੱਕ ਮੇਰਾ ਭਰਾ ਕਹਿੰਦਾ ਕਿ ਭਾਜੀ ਫਾਇਦਾ ਹੀ ਬਹੁਤ ਹੋ ਗਿਆ, ਮੈਂ ਵਰਲਡ ਟੂਰ ਤੇ ਜਾਣਾ ਸੀ, 2 ਰੁਪਏ ਛੱਡ ਦਿੱਤੇ ਤੇ ਹੁਣ ਆਪਾਂ ਵਰਲਡ ਟੂਰ ਤੇ ਵੀ ਜਾ ਆਣਾ। ਪਰ ਲੋਕ ਸਮਝਦਾਰ ਆ, ਉਹਨਾਂ ਨੂੰ ਪਤਾ ਇਹ ਲੋਲੀਪੌਪ ਹੈ, ਇਹ ਚੋਗਾ ਹੈ, ਚੋਗਾ ਪਾ ਕੇ ਹੀ ਦਾਅ ਖੇਡਿਆ ਜਾਂਦਾ ਔਰ ਉਸ ਤੋਂ ਬਾਅਦ ਦਾਅ ਵੀ ਫੇਰੇ ਲੱਗਦਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਜੀ ਇੱਕ ਵਾਰ ਫਿਰ ਤੋਂ ਪੈਟਰੋਲ ਪੰਪ ਦੀਆਂ, ਕਿ ਸਾਡੇ ਲੋਕਾਂ ਨੂੰ ਮਾੜਾ ਜਿਹਾ ਪਤਾ ਲੱਗਣਾ ਚਾਹੀਦਾ ਕਿ ਥੋੜ੍ਹੀ ਜਿਹੀ ਰਾਹਤ ਮਿਲੀ ਹੈ, ਰੇਟ 'ਚ ਥੋੜ੍ਹੀ ਗਿਰਾਵਟ ਆਈ ਹੈ। ਉਸੇ ਵੇਲੇ ਆਪਣੇ ਲੋਕ ਵੀ ਸੋਚਦੇ ਆ ਕਿ ਦਾਅ ਲਾ ਲਈਏ। ਪਰ ਵੀਰੋ, ਭੈਣੋ, ਭਰਾਵੋ, ਫਾਇਦਾ ਤਾਂ ਹੀ ਆ ਜਿਹਨੇ ਦਿਹਾੜੀ ਦਾ ਜਿਹਦੀ 100 ਲੀਟਰ, ਤੇ ਜੇ 100 ਲੀਟਰ ਵੀ ਹੋਏ ਤਾਂ 200 ਰੁਪਏ ਬਣੇ। ਜਿਹਦਾ 1000 ਲੀਟਰ ਤੇਲ ਪੈਂਦਾ ਉਹਨੂੰ 2000 ਰੁਪਇਆ ਬਚਣਾ। ਜਿਹੜੇ ਵਿਚਾਰੇ ਨੇ ਪਵਾਉਣਾ ਹੀ ਮੇਰੇ ਵਰਗੇ ਨੇ 50 ਰੁਪਏ ਦਾ ਤੇਲ ਆ, ਉਹਨੂੰ ਤਾਂ ਕੱਖ ਵੀ ਨਹੀਂ ਬਚਣਾ। ਔਰ ਕਈ ਮੈਂ ਦੇਖੇ ਗਏ ਇੱਥੇ ਕਾਹਲੀ ਕਾਹਲੀ ਭੱਜੇ ਆਉਂਦੇ ਸੀਗੇ ਕਿ ਯਾਰ ਫਟਾਫਟ ਤੇਲ ਪਵਾ ਲਈਏ, ਮੁੜ ਕੇ ਕਿਤੇ ਮਹਿੰਗਾ ਨਾ ਹੋਵੇ। ਤਾਂ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਹੁਣ ਵੋਟਾਂ ਦਾ ਟਾਈਮ ਹੈ, ਬੇਫਿਕਰ ਹੋ ਜਾਓ। ਹੁਣ ਭਾਵੇਂ ਜਿਹੜਾ ਕੱਚਾ ਤੇਲ ਆ ਉਹਦੀ ਕੀਮਤ ਅਸਮਾਨ ਨੂੰ ਛੂਹ ਜਾਵੇ, ਹੁਣ ਨਹੀਂ ਰੇਟ ਵਧਣ ਦਿੰਦੇ ਮਾਂ ਦੇ ਪੁੱਤ, ਹੁਣ ਬੈਠ ਕੇ ਮੂਹਰੇ ਚੌਕੜਾ ਮਾਰ ਕੇ। ਪਰ ਜਿੱਦੇ ਵੋਟਾਂ ਪੈ ਗਈਆਂ ਫਿਰ ਭਾਵੇਂ ਕੱਚਾ ਤੇਲ ਮਿੱਟੀ ਦੇ ਭਾਅ ਹੋ ਜਾਵੇ, ਫਿਰ ਪੂਰਾ ਵਸੂਲਣਗੇ ਤੁਹਾਨੂੰ ਨਿਚੋੜ ਨਿਚੋੜ ਕੇ। ਤਾਂ ਜਾਗੋ ਜਾਗੋ, ਪਰ ਬਾਲਟੀਆਂ ਭਰਨ ਦੀ ਕੋਈ ਲੋੜ ਨਹੀਂ ਹੈਗੀ। ਕਈ ਤਾਂ ਬਾਲਟੀਆਂ ਭਰਨ ਦੀ ਕੋਸ਼ਿਸ਼ ਕਰਦੇ ਆ। ਚੱਲ ਪ੍ਰਭ ਜੋ ਤੋਰ ਲਾ ਗੱਡੀ, ਥੋੜਾ ਜਿਹਾ ਅੱਗੇ ਜਾਂਦੇ ਜਾਂਦੇ ਸ਼ਹਿਰ ਦਾ ਹਾਲ ਦਿਖਾ ਦਈਏ ਔਰ ਨਾਲ ਦੀ ਨਾਲ ਭੈਣ ਭਰਾਵਾਂ ਦੇ ਕਮੈਂਟਸ ਵੀ ਲੈ ਲਈਏ। ਤਾਂ ਅਸੀਂ ਇਸ ਸਮੇਂ ਵੀ ਕਾਕਾ ਇੱਧਰ ਦੀ ਕੱਢਣੀ ਆ,
ਚੱਲ ਠੀਕ ਹੈ।
ਰੂਲ ਬ੍ਰੇਕ ਨਹੀਂ ਕਰਨਾ।
ਨਾਲ ਦੀ ਨਾਲ ਤੁਹਾਨੂੰ ਬੰਗਾ ਰੋਡ ਤੋਂ ਤਸਵੀਰਾਂ ਵੀ ਦਿਖਾ ਦਈਏ। ਔਰ ਤੁਸੀਂ ਦੱਸੋ ਤੁਹਾਨੂੰ ਕਿਵੇਂ ਲੱਗ ਰਹੀ ਹੈ ਸਾਰੀ ਗੱਲਬਾਤ ਕਿ ਤੇਲ ਦੀ ਕੀਮਤ 1 ਰੁਪਏ 83 ਪੈਸੇ, ਮੈਨੂੰ ਜਿਵੇਂ ਤੇਲ ਦੇ ਪੰਪ ਦੇ ਕਰਿੰਦੇ ਨੇ ਦੱਸਿਆ। ਔਰ ਇੱਕ ਮੈਨੂੰ ਬੰਦਾ ਇੱਥੇ ਮਿਲਿਆ, ਉਹ ਸੀ ਕਹਿੰਦਾ ਭਾਜੀ ਇਹ ਤਾਂ ਲੱਕੜ ਦਾ ਮੁੰਡਾ ਆ, ਪਰ ਜਾਨ ਹੈ ਨਹੀਂ ਉਹਦੇ 'ਚ, ਲੱਕੜ ਦਾ ਮੁੰਡਾ ਦੇਤਾ ਕਹਿੰਦੇ। ਔਰ ਫਾਇਦਾ ਤਾਂ ਤਾਂ ਹੈ ਨਾ ਕਿ ਇੱਕ ਵਾਰੀ ਸਰਕਾਰਾਂ ਕਹਿਣ ਹੁਣ 5 ਸਾਲ ਲਈ ਘਟਾਤੀਆਂ, ਤਾਂ ਇਲੈਕਸ਼ਨਸ ਤੋਂ ਬਾਅਦ ਤਾਂ ਫਿਰ ਜਲਦੀ ਵੱਧ ਜਾਣੀਆਂ ਕੀਮਤਾਂ। 2 ਰੁਪਏ ਘਟਾਏ, ਵੱਧ ਪਤਾ ਨਹੀਂ ਕਿੰਨੇ ਜਾਣੇ ਆ। ਆਮ ਪਬਲਿਕ ਦੇ ਮਨ 'ਚ ਇਹੀ ਸਵਾਲ ਹੁੰਦੇ ਆ ਨਾ ਕਿ ਬਹੁਤ ਕੁਝ ਸਰਕਾਰਾਂ ਕਹਿ ਦਿੰਦੀਆਂ ਪਰ ਮੁੜ ਕੇ ਬਦਲ ਜਾਂਦੀਆਂ, ਸੁਣੀ ਕਿਸੇ ਦੀ ਨਹੀਂ ਜਾਂਦੀ। ਫਿਰ ਆਪਣੀ ਗੱਲ ਇਹ ਦੱਸਣ ਲਈ, ਯਾਦ ਕਰਾਉਣ ਲਈ ਕਿ ਤੁਸੀਂ ਆਹ ਫਲਾਨੀ ਗੱਲ ਕਹੀ ਸੀ, ਧਰਨੇ ਮਾਰਨੇ ਪੈਂਦੇ ਆ, ਧਰਨੇ ਲਾਉਣੇ ਪੈਂਦੇ ਆ। ਤਾਂ ਤੁਹਾਨੂੰ ਫਿਰ ਤੋਂ ਤਸਵੀਰ ਦਿਖਾ ਦਿੰਦਾ ਕਿ ਇੱਥੋਂ ਯੂ ਟਰਨ ਲਈਦਾ ਜੀ, ਜਿਹੜੇ ਬਲੈਤ 'ਚ ਗਏ ਨੇ, ਕਿਉਂਕਿ ਉਹ ਬੜੀ ਵਾਰ ਯਾਦ ਕਰਦੇ ਕਿ ਦਿਖਾ ਦਿਆ ਕਰੋ। ਆਪਾਂ ਇਸ ਸਮੇਂ ਜਿਹੜੀ ਆ ਗੰਨਾ ਮਿੱਲ ਹੈ, ਇਹਦੇ ਲਈ ਬੜੀ ਜਦੋਜਹਿਦ ਕੀਤੀ ਸਰਦੀਆਂ 'ਚ ਕਿ ਕਾਲਖ ਨਾ ਡਿਗੇ। ਤਾਂ ਤੁਹਾਨੂੰ ਤਸਵੀਰਾਂ ਹੁਣ ਬੰਗਾ ਰੋਡ ਤੋਂ ਵੀ ਨਾਲ ਦੀ ਨਾਲ ਦਿਖਾਈ ਜਾਂਦੇ ਆ। ਪਰ ਚਲੋ ਸਰਕਾਰ ਦੀ ਤਾਰੀਫ ਬਣਦੀ ਹੈ, ਤਾਰੀਫ ਜ਼ਰੂਰੀ ਹੈ। ਅਗਲੇ ਨੇ 2 ਰੁਪਏ ਤਾਂ ਛੱਡੇ, ਇੱਥੇ ਕੋਈ 2 ਰੁਪਏ ਵੀ ਛੱਡਦਾ ਕਿਸੇ ਲਈ? ਕੋਈ 2 ਪੈਸੇ ਨਹੀਂ ਛੱਡਦਾ। ਅਗਲੇ ਨੇ ਫੇਰ 2 ਰੁਪਏ ਛੱਡ ਦਿੱਤੇ ਹੈ। ਪਰ ਹਾਂ, ਉਹ ਬੰਦੇ ਦੀ ਗੱਲ ਬਿਲਕੁਲ ਸੱਚੀ ਲੱਗੀ ਜਿਹੜਾ ਮੈਨੂੰ ਮਿਲਿਆ ਤੇਲ ਪਵਾਉਣ ਗਏ, ਕਹਿੰਦਾ ਕਿ ਭਾਜੀ ਮੇਰਾ ਬਸ ਆਹ 2 ਰੁਪਈਆ ਕਰਕੇ ਕੰਮ ਰੁਕਿਆ ਸੀ, ਕਹਿੰਦਾ ਕੋਠੀ ਪਾਉਣ ਦਾ, ਹੁਣ ਭਰਾ ਦੀ ਕੋਠੀ ਪੈ ਜਾਣੀ, ਮੈਂ ਬਹੁਤ ਧੰਨਵਾਦੀ ਹਾਂ। ਔਰ ਆਪਣੇ ਸ਼ਹਿਰ 'ਚ ਇੱਕੋ ਹੀ ਦਿੱਕਤ ਆ ਕਿ ਲੋਕ ਮੂਹਰੇ ਆ ਕੇ ਨਹੀਂ ਬੋਲਦੇ, ਉਹ ਕਹਿੰਦੇ ਕਿ ਯਾਰ ਤੁਸੀਂ ਆਪ ਹੀ ਕਰ ਲਓ, ਵੀ ਅਸੀਂ ਤੁਹਾਨੂੰ ਐ ਪਿੱਠ ਪਿੱਛੇ ਦੱਸ ਦਿੰਦੇ, ਫਰੰਟ ਤੇ ਨਹੀਂ ਅਸੀਂ ਆਉਣਾ। ਤਾਂ ਇਹ ਹੈ ਜੀ ਬੰਗਾ ਰੋਡ, ਚਹਿਲ ਪਹਿਲ ਪੂਰੀ ਹੈ, ਪਰ ਸ਼ਹਿਰ ਦੇ ਅੰਦਰ ਗੱਡੀ ਤੁਸੀਂ ਜਿਹੜੀ ਆ ਘੱਟ ਸਪੀਡ ਤੇ ਚਲਾਓ, ਕਿਉਂਕਿ ਪਤਾ ਨਹੀਂ ਕਿਹੜੇ। ਆਹ ਲੈ, ਆਹ ਲੈ, ਮੈਂ ਕਿਹਾ ਹੀ ਆ, ਆਹ ਲੈ, ਆਹ ਪੁੱਠੇ ਪਾਸੇ ਤੁਰਨਾ ਸਾਡੀ ਟੌਰ ਦਾ ਸਬੂਤ ਹੈ। ਦੇਖੋ ਤਾਂ। ਅੱਛਾ ਪ੍ਰਭਜੋਤ, ਇੱਥੇ ਮਾੜੀ ਜੀ ਹੌਲੀ ਕਰ ਲਈ ਗੱਡੀ, ਆਪਾਂ ਕੈਨੇਡੀਅਨ ਪੀਜ਼ਾ ਨਹੀਂ, ਉੱਦਾਂ ਤਾਂ ਚੱਲਦੀ ਰੱਖਦੇ ਗੱਡੀ, ਨਾਲ ਕੈਨੇਡੀਅਨ ਪੀਜ਼ਾ ਦਿਖਾ ਦਈਏ। ਵੀਡੀਓ ਕੀਤੀ ਸੀ ਥੋੜੇ ਦਿਨ ਪਹਿਲਾਂ, ਤਾਂ ਹਰ ਰੋਜ਼ ਬੋਗੋ ਦੀ ਸਕੀਮ ਹੈ। ਆਹ ਲਓ ਜੀ, ਇਹਨਾਂ ਦੀ ਅਸੀਂ ਵੀਡੀਓ ਕਰਕੇ ਗਏ ਸੀ ਪ੍ਰਮੋਸ਼ਨਲ। ਤਾਂ ਬੋਗੋ ਦੀ ਸਕੀਮ ਇਹਨਾਂ ਦੇ ਹਰ ਰੋਜ਼ ਬਾਏ 1 ਗੈਟ 1 ਫ੍ਰੀ ਹੈ। ਔਰ ਜੇਕਰ ਤੁਹਾਨੂੰ ਕੈਸ਼ ਕਾਊਂਟਰ ਤੇ ਪਹੁੰਚ ਕੇ ਜਿਹੜਾ ਵੀ ਉੱਥੇ ਕੈਸ਼ ਕਾਊਂਟਰ ਤੇ ਲੜਕਾ ਮੌਜੂਦ ਹੋਇਆ, ਜੇ ਤੁਹਾਨੂੰ ਆਫਰਸ ਨਹੀਂ ਦੱਸਦਾ ਤਾਂ ਤੁਸੀਂ ਜਿਹੜਾ ਸਾਨੂੰ ਦੱਸ ਸਕਦੇ, ਕੈਨੇਡੀਅਨ ਪੀਜ਼ਾ ਵਾਲਿਆਂ ਨੂੰ ਦੱਸ ਸਕਦੇ, ਜਿਹੜਾ ਤੁਹਾਨੂੰ ਆਫਰ ਨਹੀਂ ਦਊਗਾ ਤਾਂ ਉਹਨੂੰ ਫਾਈਨ ਲੱਗੂਗਾ। ਜ਼ਰੂਰੀ ਨਹੀਂ ਆ ਕਿ ਜਿੰਨਾ ਰੇਟ ਲਿਖਿਆ ਉਹੀ ਲੱਗੂਗਾ। ਹਰ ਰੋਜ਼ ਕੀਮਤਾਂ ਵਿੱਚ ਜਿਵੇਂ ਅੱਜ ਸਰਕਾਰ ਨੇ 2 ਰੁਪਏ ਘਟਾਏ ਆ ਤੇਲ 'ਚ, ਨਵੀਆਂ ਕੀਮਤਾਂ ਲਾਗੂ ਕੀਤੀਆਂ, ਹਰ ਰੋਜ਼ ਕੋਈ ਨਾ ਕੋਈ ਸਕੀਮ ਦਿੰਦੇ ਆ ਤੇ ਉਸ ਸਕੀਮ ਦਾ ਤੁਸੀਂ ਫਾਇਦਾ ਲੈ ਸਕਦੇ ਹੋ। ਹੈਲੋ ਜੀ, ਹੈਲੋ।
ਮੈਂ ਮਾੜਾ ਜਿਹਾ ਫੋਨ ਨੂੰ ਹੁਣ ਦੂਜੇ ਤਰੀਕੇ ਰੋਟੇਟ ਕਰ ਲੈਂਦਾ ਜੀ, ਨਹੀਂ ਏਦਾਂ ਹੀ ਸ਼ੁਰੂ ਕਰਨਾ ਪੈਣਾ। ਤਾਂ ਕਮੈਂਟਸ ਆ ਰਹੇ ਨੇ, ਭੱਜ ਰਹੇ ਨੇ ਕਮੈਂਟਸ, ਪਰ ਤੁਸੀਂ ਨਾਲ ਨਾਲ ਸ਼ਹਿਰ ਦਾ ਮਾਹੌਲ ਦੇਖ ਲਓ। ਆਪਾਂ ਇਸ ਸਮੇਂ ਬੱਸ ਅੱਡੇ ਦੇ ਬਿਲਕੁਲ ਨਜ਼ਦੀਕ ਹੈ, ਬਾਬਾ ਸਾਹਿਬ ਅੰਬੇਦਕਰ ਜੀ ਦੀ ਪ੍ਰਤਿਮਾ ਦੇ ਨੇੜੇ। ਵਿਰਬਾਨ ਕਹਿੰਦੇ ਨੇ ਹੈਲੋ ਜੀ, ਹੈਲੋ ਜੀ। ਟ੍ਰੈਫਿਕ ਪਹਿਲਾਂ ਨਾਲੋਂ ਘੱਟ ਹੈ, ਲੇਕਿਨ ਫਿਰ ਵੀ ਬਹੁਤ ਜ਼ਿਆਦਾ ਹੈ। ਕਪਿਲ ਆਨੰਦ ਵਾਚ ਕਰ ਰਹੇ ਨੇ। ਔਰ ਅੱਜ ਕੱਲ ਹੁਣ ਮੈਂ ਦੱਸਦਾ ਤੁਹਾਨੂੰ, ਚਲਾਨ ਬਹੁਤ ਘੱਟ ਹੋ ਰਹੇ ਨੇ। ਬਲਵੀਰ ਮੂਸਾਪੁਰੀਆ ਜੀ ਮੈਸੇਜ ਕਰ ਰਹੇ ਨੇ। ਅੱਜ ਕੱਲ ਰਿੰਕੂ ਦੇਵਾਨ। ਤਾਂ ਤੇਲ ਦੀਆਂ ਕੀਮਤਾਂ ਬਾਰੇ ਤੁਹਾਨੂੰ ਕਿਵੇਂ ਲੱਗਿਆ, ਤੁਸੀਂ ਦੱਸ ਸਕਦੇ ਹੋ। ਔਰ ਅੱਜ ਕੱਲ ਪ੍ਰੀਤ ਕੌਰ ਕਹਿੰਦੇ ਨੇ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਅੱਜ ਕੱਲ ਚਲਾਨ ਬਹੁਤ ਘੱਟ ਹੋ ਰਹੇ ਆ। ਮੈਂ ਤੁਹਾਨੂੰ ਉਹੀ ਦੱਸਣਾ ਚਾਹੁੰਦਾ ਕਿ ਬਚਾ ਰੱਖੋ। ਮੋਟਰਸਾਈਕਲ ਬੁਲਟ ਦੇ ਜਿਹੜੇ ਪਟਾਕੇ ਵਜਾਉਂਦੇ ਆ, ਉਹਨਾਂ ਦੇ ਮੋਟਰਸਾਈਕਲ ਜਦ ਹੀ ਇੰਪਾਊਂਡ ਕੀਤੇ ਜਾਂਦੇ ਆ। ਔਰ ਯਾਰ ਪਟਾਕੇ ਵਜਾਣੇ ਵੀ ਨਹੀਂ ਚਾਹੀਦੇ ਮੋਟਰਸਾਈਕਲ ਦੇ। ਮੈਂ ਇਹ ਭਰਾਵਾਂ ਅੱਗੇ ਬੇਨਤੀ ਵੀ ਕਰਨੀ ਚਾਹੁੰਦਾ। ਕੱਲ ਅਸੀਂ ਚੰਡੀਗੜ੍ਹ ਰੋਡ ਤੇ ਜਾਂਦੇ ਪਏ ਸੀਗੇ, ਇੱਕ ਬੇਲਗਾਮ ਠਾਹ ਠਾਹ ਕਰੀ ਗਿਆ ਔਰ ਸਾਡੇ ਨਾਲ ਇੱਕ ਬਜ਼ੁਰਗ ਸੀ, ਮਤਲਬ ਅਸੀਂ ਗੱਡੀ 'ਚ ਜਾ ਰਹੇ ਸੀ ਤੇ ਇੱਕ ਪਾਸੇ ਸਕੂਟੀ ਵਾਲਾ ਬਜ਼ੁਰਗ, ਉਹ ਘਬਰਾ ਗਿਆ ਯਕਦਮ ਹੀ। ਅਸੀਂ ਦੇਖਿਆ ਆ ਮੰਡੀ ਮੋਹਰੇ ਪੱਕੀ ਪਾਰਕਿੰਗ ਬਣ ਗਈ ਲੱਗਦਾ। ਬਿਲਕੁਲ ਸਹੀ ਗੱਲ ਹੈ ਜੀ। ਮਸਲਾ ਚੱਕਦੇ ਆ, ਚੱਕਰ ਪਤਾ ਕੀ ਹੈ ਬਾਈ ਜੀ, ਮੈਨੂੰ ਬਹੁਤ ਸਾਰੀਆਂ ਅਗੇਨ ਰੀਡ ਮਾਈ ਨੇਮ ਲੈ, ਮੈਂ ਕਹਿ ਦਿੰਦਾ ਵੀਰ ਭਾਨ ਜੀ ਤੁਹਾਡਾ ਨਾਂ ਫੇਰ ਲੈ ਦਿੰਦੇ, ਕਿਹੜੀ ਗੱਲ ਹੈ। ਔਰ ਮਿਸ you Nawanshahr, ਇਹ ਨਵਾਂ ਸ਼ਹਿਰ ਕਿਹਦਾ ਨਾਂ ਹੈ ਜੀ? ਅੱਛਾ, ਸਿਟੀ ਨੂੰ ਕਹਿ ਰਹੇ ਆ। ਐਦਾਂ ਬਾਈ ਜੀ ਕਿ ਮਸਲੇ ਤਾਂ ਸਾਰੇ ਚੱਕੀਏ, ਅੜੀਏ ਵੀ, ਅੜ ਜਾਈਏ ਫੱਟੇ 'ਚ ਗੱਡੇ ਕੇ ਲੰਗਰੋਂ, ਪਰ ਨਾਲ ਨਹੀਂ ਨਾ ਕੋਈ ਖੜਦਾ। ਥੋੜੇ ਦਿਨ ਪਹਿਲਾਂ ਇੱਕ ਵੀਰ ਦੀ ਕਾਲ ਆਈ, ਕਹਿੰਦਾ ਕਿ ਜੀ ਕਚਹਿਰੀਆਂ 'ਚ ਮੇਤੋਂ ਇਹ ਫਲਾਨੇ ਫਲਾਨੇ ਬੰਦੇ ਨੇ ਪੈਸੇ ਲਏ ਤੇ ਬੜੀਆਂ ਚੀਜ਼ਾਂ ਉਹਨੇ ਕਹੀਆਂ। ਮੈਂ ਕਿਹਾ ਭਾਜੀ ਆਓ ਆਪਾਂ ਖੜ ਕੇ ਵੀਡੀਓ ਕਰਦੇ ਆਂ। ਆ ਲੈ ਜਦੋਂ ਟੋਏ ਟੱਪਿਆਂ ਤੇ ਇਹ ਫੜਨੀ ਪੈਂਦੀ ਸੀਟ, ਕਿਤੇ ਬੰਦਾ ਪਲਟ ਹੀ ਨਾ ਜਾਵੇ ਗੱਡੀ ਦੇ ਅੰਦਰ। ਇਹ ਪ੍ਰਾਪਤੀਆਂ ਸ਼ਹਿਰ ਦੀਆਂ, ਚਲੋ ਕੋਈ ਗੱਲ ਨਹੀਂ, ਫੇਰ ਦਿਖਾਵਾਂਗੇ। ਤੇ ਮੈਂ ਕਿਹਾ ਬਾਈ ਜੀ ਆਓ ਆਪਾਂ ਖੜ ਕੇ ਗੱਲ ਕਰਦੇ। ਨਾ ਨਾ, ਕਹਿੰਦਾ ਵੀਰਾ ਮੈਂ ਤਾਂ ਬਾਹਰ ਜਾਣਾ। ਤੇ ਚੱਕਰ ਇਹੀ ਹੈ ਕਿ ਕਿਸੇ ਨੇ ਬਾਹਰ ਜਾਣਾ, ਕਿਸੇ ਦਾ ਵਿਆਹ ਆ, ਕਿਸੇ ਨੇ ਦੁਸ਼ਮਣੀ ਨਹੀਂ ਪਾਉਣੀ। ਔਰ ਵਿਦਆਊਟ ਐਵੀਡੈਂਸ ਆਪਾਂ ਮੁੱਦੇ ਕਿਵੇਂ ਚੱਕੀਏ ਜੀ? ਨਾਲ ਆ ਕੇ ਖੜ ਜਾਓ ਇੱਕ ਵਾਰੀ ਤੁਸੀਂ, ਅਸੀਂ ਪਿੱਛੇ ਨਹੀਂ ਹਟਦੇ, ਡਟ ਕੇ ਖੜ ਜਾਂਗੇ ਔਰ ਮਸਲਾ ਹੱਲ ਵੀ ਕਰਾਵਾਂਗੇ, ਪਰ ਤੁਸੀਂ ਨਾਲ ਖੜੇ ਚਾਹੀਦੇ ਆ। ਗੱਲ ਅਸੀਂ ਆਪ ਹੀ ਕਰ ਲਾਂਗੇ, ਪਿਆਰ ਨਾਲ ਕਰੀਏ ਚਾਹੇ ਤਕਰਾਰ ਨਾਲ ਕਰੀਏ, ਗੱਲ ਜ਼ਰੂਰ ਕਰਾਂਗੇ। ਹੁਣ ਕਮੈਂਟ ਲੈ ਲਵਾਂ ਜੀ ਮੈਨੂੰ। ਸਤਿ ਸ਼੍ਰੀ ਅਕਾਲ ਬ్రో, ਤੁਸੀਂ ਸਲਮਾਨ ਖਾਨ ਨਹੀਂ ਨਹੀਂ, ਵਧੀਆ ਕੰਮ ਕਰ ਰਹੇ ਹੋ, ਹਰ ਮੁੱਦੇ ਤੇ ਗੱਲ ਕਰਦੇ ਹੋ। ਸਲਮਾਨ ਖਾਨ ਦੀ ਗੱਲ ਵਾਲੀ ਗੱਲ ਤਾਂ ਮੈਂ ਕੋਲੋਂ ਲਾਈ ਆ।
ਆ ਸਾਡੇ ਨਾਲ ਤਰਸੇਮ ਜੱਸੜ ਵੀ ਆ ਇੱਕ ਛੋਟਾ, ਕਰੀ ਇੱਧਰ ਮੂੰਹ। ਕਿਹੜਾ ਪਿੰਡ ਤੇਰਾ?
ਕਰੀਬ ਪਰ
ਕਰੀਮਪੁਰ। ਕਰੀਮ ਬਹੁਤ ਲਾਉਂਦਾ ਮੂੰਹ ਤੇ, ਤਾਂ ਇਹਨੂੰ ਕਰੀਮਪੁਰੀਆ ਕਹਿੰਦੇ ਆ। ਚਲੋ ਸ਼ੁਗਲ ਮੇਲਾ ਵੀ ਹੁਣ ਹੁੰਦੇ ਰਹਿਣਾ ਚਾਹੀਦਾ। ਆ ਲੈ, ਆਹ ਉਹਦੇ ਤਾਂ ਪਰਾਲੀ ਦੀਆਂ ਗੰਢਾਂ ਉਹ ਕਿੱਥੇ ਤੱਕ, ਇਹ ਬੁਰਜ ਖਲੀਫਾ ਬਣਾਈ ਫਿਰਦਾ ਟਰਾਲੀ ਨੂੰ। ਆਹ ਲੈ ਦੇਖ ਤਾਂ ਸਹੀ ਹੈ। ਫੇਰ ਆਹ ਦੇਖ ਐਂਬੂਲੈਂਸ ਵੀ ਉਧਰ ਬਲੌਕ ਹੋ ਗਈ। ਐਦਾਂ ਦੇ ਤੇ ਚਲਾਨ ਵੀ ਜ਼ਰੂਰ ਹੋਣੇ ਚਾਹੀਦੇ ਆ, ਇਹ ਨਜ਼ਰ ਨਹੀਂ ਆਉਂਦੀਆਂ। ਕੱਲ ਬਲਾਚੌਰ ਏਦੀ ਇੱਕ ਟਰਾਲੀ ਪਲਟ ਕੇ ਪਲਟੀ ਰਹੀ, ਅੱਧਾ ਘੰਟਾ ਟ੍ਰੈਫਿਕ ਜਾਮ ਕਰੀ ਰੱਖਿਆ ਉਹਨੇ।
ਬਹੁਤ ਬੁਰਾ ਹਾਲ ਕੀਤਾ ਉਹਨੇ।
ਆਹ ਦੇਖ ਤਾਂ ਟਰਾਲੀ ਤੇ ਪਰਾਲੀ ਦੀਆਂ ਗੰਢਾਂ ਦੇਖੋ ਕਿੰਨੀਆਂ।
ਇਹ ਵੀ ਜਾਮ ਲਾ ਦੇ ਭਾਈ। ਹਨੇਰੀ ਚ
ਇਹ ਮਾੜਾ ਵੀ ਬੈਲੈਂਸ ਇੰਬੈਲੈਂਸ ਹੋਈ, ਬੇਕਾਬੂ ਹੋਈ, ਬੈਲੈਂਸ ਵਿਗੜਿਆ, ਇਹਨੇ ਲੈ ਲੈਣਾ ਇੱਕ ਅੱਧਾ।
ਨਿੱਕਾ ਜਿਹਾ ਨਿੱਕਾ ਜਿਹਾ
ਦੇਖੋ ਬਾਈ, ਆਪਾਂ ਹਰੇਕ ਦੀ ਕਦਰ ਕਰਦੇ ਆ, ਹਰੇਕ ਦਾ ਸਤਿਕਾਰ ਕਰਦੇ ਆ, ਪਰ ਏਦਾਂ ਨਹੀਂ ਚਾਹੀਦਾ ਯਾਰ। ਇਹ ਸ਼ਰੇਆਮ ਧੱਜੀਆਂ ਤਾਂ ਨਾ ਉਡਾਓ। ਆਹ ਲੈ ਦੇਖ, ਘਰ ਦਾ ਘਰੇ ਹੀ ਤੁਰਿਆ ਫਿਰਦਾ ਲੱਗਦਾ ਸੜਕ ਤੇ। ਐ ਨਹੀਂ ਚਾਹੀਦਾ ਯਾਰ, ਜਾਇਜ਼ ਜਿਹਾ ਕੰਮ ਕਰ ਲਓ, ਕੋਈ ਚੱਕਰ ਨਹੀਂ।
ਮਾੜੀ ਤੇਜ਼ ਕੀਤੀ, ਪਿੱਛੇ ਉਲਟ
ਔਰ ਬੰਦੇ ਨੂੰ ਐ ਹੁੰਦਾ ਕਿ ਇੱਕ ਵਾਰੀ ਲੈ ਜਾਵਾਂ। ਹੁਣ ਅਸੀਂ ਵੀ ਕਿਤੇ ਵੀਡੀਓ ਕਰਨ ਜਾਈਦੀ ਆ, ਬੰਦਾ ਕਹਿੰਦਾ ਕੱਲੀ ਕੱਲੀ ਚੀਜ਼ ਦੱਸ ਦੇ, ਮੈਂ ਸਵੇਰੇ ਕੀ ਖਾਧਾ ਉਹ ਵੀ ਦੱਸ ਦੇ। ਤਾਂ ਹਰ ਚੀਜ਼ ਦਾ ਲਾਹਾ ਨਹੀਂ ਹੋਣਾ ਚਾਹੀਦਾ। ਤੇ ਤੁਹਾਨੂੰ ਤਸਵੀਰਾਂ ਕੋਠੀ ਰੋਡ ਤੋਂ ਦਿਖਾਣ ਡਏ ਆ, ਹੋਰ ਨਹੀਂ ਦਿਸਦੇ। ਤੈਨੂੰ ਕੀ ਹੋ ਗਿਆ ਭਰਾ? ਹੁਣ ਜਿਹੜਾ ਮੂਹਰੇ ਆਇਆ ਉਹਦੀ ਗੱਲ ਕਰਾਂਗੇ। ਤੁਸੀਂ ਦੱਸੋ ਇਹ ਗੱਲ ਜਾਇਜ਼ ਹੈ? ਬਾਕੀ ਕਮੈਂਟ ਕਰਕੇ ਦੱਸ ਦਿਓ ਗੱਲ ਜਾਇਜ਼ ਲੱਗੀ। ਉਹ ਕਹਿੰਦਾ ਹੋਰ ਨਹੀਂ ਦਿਸਦੇ। ਅਸੀਂ ਬੁਲਟ ਦੇ ਜਿਹੜੇ ਪਟਾਕੇ ਪਾਉਂਦੇ ਉਹਦੀ ਗੱਲ ਵੀ ਕੀਤੀ ਹੈ ਬਾਈ ਜੀ। ਅਸੀਂ ਜੋ ਮੌਕੇ ਤੇ ਗਲਤ ਲੱਗਦਾ ਉਹਦੀ ਗੱਲ ਕਰ ਦਈਦੀ ਆ। ਅਸੀਂ ਕੋਈ ਕਿਸੇ ਨੂੰ ਘਰੋਂ ਥੋੜੇ ਠਾਲ ਕੇ ਲੈ ਕੇ ਆਏ ਕਿ ਟਰਾਲੀ ਇੰਨੀ ਬੜੀ ਲੱਦ ਲਾ ਤੇ ਫੇਰ ਆ ਤੇਰੀ ਅਸੀਂ ਵੀਡੀਓ ਬਣਾਉਣੀ ਆ, ਐਦਾਂ ਨਹੀਂ। ਹੋਰ ਦਿਸੂਗਾ ਤਾਂ ਉਹਨੂੰ ਵੀ ਕਹਿ ਦਾਂਗੇ, ਹਨਾ। ਚੱਕਰ ਹੀ ਆ ਭਾਜੀ, ਸਾਡੇ ਆਊਟਸੋਰਸ ਮੁਲਾਜ਼ਮਾਂ ਬਾਰੇ ਵੀ ਗੱਲ ਸਰਕਾਰ ਤੱਕ ਪਹੁੰਚਾਓ। ਤੁਸੀਂ ਭਾਜੀ ਪਹਿਲਾਂ ਸਾਡੇ ਤੱਕ ਤਾਂ ਪਹੁੰਚਾਓ। ਕੀ ਹੋ ਗਿਆ ਤਰਸੇਮ, ਗੱਡੀ ਤੂੰ ਗੋਲ ਗੋਲ ਚੱਕਰ ਪਰਕਰਮਾ ਕਰਦਾ ਨਹਿਰੂ ਗੇਟ ਦੀ ਹੈ?
ਬਹੁਤ ਬਹੁਤ
ਸਲੋ ਰੋਡ ਕਿਹੜਾ ਫਾਸਟ ਹੋ ਜਾਣਾ, ਹੌਲੀ ਹੌਲੀ ਲੈ ਜਾ।
ਹੌਲੀ ਹੌਲੀ ਜਾਂਦੇ ਆ।
ਜੇਰੀਆ ਸਾਹਿਬ ਕਹਿੰਦੇ pb32 Nawanshahr ਦਿਲ ਦਿੱਤਾ, ਮੈਂ ਵੀ ਤੁਹਾਨੂੰ ਦਿਲ ਦਿੱਤਾ ਜੀ। ਜਿਹੜੇ ਸਾਡੇ ਭਰਾ ਨੇ, ਭੈਣਾਂ ਨੇ, ਤੁਹਾਡੇ ਆਸ਼ੀਰਵਾਦ ਨਾਲ ਹੀ ਆਪਣਾ ਚੈਨਲ ਜਿਹੜਾ ਹਰ ਰੋਜ਼ ਗਰੋ ਕਰ ਰਿਹਾ ਜੀ, ਤੁਹਾਡੇ ਪਿਆਰ ਸਦਕਾ, ਤੁਹਾਡੇ ਆਸ਼ੀਰਵਾਦ ਸਦਕਾ। ਸਿੰਘ ਸਿੰਘ ਜੀ ਕਰ ਰਹੇ ਨੇ ਗੁੱਡ ਜੌਬ ਜੀ, ਸ਼ੁਕਰੀਆ ਭਾਜੀ। ਨਰਿੰਦਰ ਕੁਮਾਰ ਜੀ ਵੀ ਮੈਸੇਜ ਕਰ ਰਹੇ ਨੇ। ਅੱਛਾ, ਰੋਡ ਜਿਹੜਾ ਮਰਜ਼ੀ ਹੋਵੇ, ਸੰਪੂਰਨ ਕੋਈ ਵੀ ਨਹੀਂ ਹੈਗਾ। 76 ਕਿਲੋਮੀਟਰ ਸ਼ਹਿਰ ਦੀਆਂ ਸੜਕਾਂ ਜਿਹੜੀਆਂ ਰਿਪੇਅਰ ਮੰਗਦੀਆਂ। ਮੈਂ ਥੋੜੇ ਦਿਨ ਪਹਿਲਾਂ ਵੀ ਇੱਕ ਵੀਡੀਓ ਕੀਤੀ ਸੀਗੀ, ਕਿ 76 ਕਿਲੋਮੀਟਰ ਸੜਕਾਂ ਜਿਹੜੀਆਂ ਰਿਪੇਅਰ ਮੰਗਦੀਆਂ, ਔਰ ਜਿਹੜੇ ਠੇਕੇਦਾਰ ਹੈ ਉਹ ਪੈਚ ਵਰਕ ਕਰਨ ਨੂੰ ਤਿਆਰ ਨਹੀਂ ਆ। ਉਹ ਕਹਿੰਦੇ ਜੀ ਹੁਣ ਸਾਨੂੰ ਤੁਸੀਂ ਮੁਕੰਮਲ ਦੁਆਰਤੀ ਨਿਰਮਾਣ ਕਰਨ ਦਾ ਠੇਕਾ ਦਿਓ, ਪੈਚ ਪੂਚ ਵਰਕ ਦਾ ਕੰਮ ਨਹੀਂ ਕਹਿੰਦੇ ਹੋਣਾ। ਸੋਨੂ ਰੌੜੀ ਕਹਿੰਦੇ ਖਿੱਚ ਕੇ ਰੱਖੋ ਕੰਮ ਭਾਜੀ। ਭਾਜੀ ਪੂਰਾ ਖਿੱਚਿਆ ਆ, ਹੁਣ ਤਾਂ ਉਂਗਲਾਂ ਦੁਖਣ ਲੱਗ ਪਈਆਂ ਖਿੱਚ ਖਿੱਚ ਕੇ। ਬਲਦੇਵ ਸਿੰਘ ਕਹਿ ਰਹੇ ਨੇ ਗੁੱਡ ਜੌਬ। ਸੌਰਵ ਸ਼ਰਮਾ ਜੀ live ਨਾਲ ਜੁੜ ਚੁੱਕੇ ਆ। ਕੰਮ ਤਾਂ ਪੂਰਾ ਖਿੱਚਣ ਦੀ ਕੋਸ਼ਿਸ਼ ਕੀਤੀ ਆ, ਕੀ ਕਰਦੇ ਆ ਕੀ ਸਾਡੀਆਂ ਲੱਤਾਂ ਬਹੁਤ ਖਿੱਚਦੇ ਆ ਨਾ, ਤਾਂ ਲੱਤਾਂ ਬਚਾਉਣੀਆਂ ਪੈਂਦੀਆਂ। ਔਰ ਇਹ ਤਾਂ ਤੁਹਾਡਾ ਸਾਰਿਆਂ ਦਾ ਪਿਆਰ ਹੀ ਆ ਕਿ ਤੁਸੀਂ ਸਾਡੇ ਇੱਕ ਛੋਟੇ ਜਿਹੇ live ਨਾਲ ਜੁੜ ਜਾਂਦੇ ਆ, ਅਦਰਵਾਈਜ਼ ਸਾਡੀ ਹਰ ਇੱਕ ਵੀਡੀਓ ਨਾਲ ਜੁੜ ਜਾਂਦੇ ਆ। ਜੇ ਤੁਸੀਂ ਨਾ ਜੁੜੋ ਤਾਂ ਫਿਰ ਤਾਂ ਲੱਤ ਖਿੱਚ ਹੋ ਜਾਵੇ ਜਦੇ ਹੀ। ਤਾਂ ਮੈਂ ਪੈਟਰੋਲ ਦੀਆਂ ਕੀਮਤਾਂ ਦੀ ਗੱਲ ਦੇ ਨਾਲ ਵੀਡੀਓ ਸ਼ੁਰੂ ਕੀਤੀ ਸੀਗੀ। ਆਹ ਵੀ ਇੱਥੇ ਬੜਾ ਖਤਰਨਾਕ ਹੈ ਯਾਰ ਸਲੋ ਰੋਡ ਤੇ। ਆਹ ਦੇਖੋ, ਇੱਥੇ ਵੀ ਐਂ ਹੀ ਲੱਗਦਾ ਕਿ ਜਿੱਦਾਂ ਆਫ ਰੋਡਿੰਗ ਤੇ ਆਏ ਹੁੰਨੇ ਆ। ਕਿਤੇ ਸੜਕ ਹੈ, ਕਿਤੇ ਹੈ ਨਹੀਂ, ਕਿਤੇ ਕੰਮ ਗੰਭੀਰ ਹੋਇਆ ਪਿਆ। ਲੈ ਆ ਲੈ ਆ ਲੈ, ਹਲੇ SUV ਗੱਡੀ 'ਚ ਬੈਠੇ ਆ ਤਾਂ ਵੀ ਚੂਲਾ ਹਿਲਦਾ ਇੱਕ ਵਾਰ। ਹੈ ਛੋਟੀ ਗੱਡੀ ਵਾਲਿਆਂ ਦਾ, ਮੋਟਰਸਾਈਕਲ ਵਾਲਿਆਂ ਦਾ ਕੀ ਹਾਲ ਹੁੰਦਾ ਹੋਊਗਾ ਮਹਿਸੂਸ ਕਰ ਤੁਸੀਂ ਬਸ ਫੀਲ ਹੀ ਕਰ ਸਕਦੇ ਆ। ਦੱਸੋ ਜੀ ਕਮੈਂਟ ਕਰਕੇ ਤੁਹਾਨੂੰ ਕਿਵੇਂ ਲੱਗਾ? 1 ਰੁਪਏ 83 ਪੈਸੇ ਘਟੇ ਆ ਪੈਟਰੋਲ ਦੇ, ਡੀਜ਼ਲ ਦੇ, ਤੇ ਕਿੱਦਾਂ ਫਿਰ ਹੋਇਆ ਮੁਨਾਫਾ, ਤੋਹਫਾ, ਫਾਇਦਾ ਹੋ ਰਿਹਾ ਕਿ ਨਹੀਂ? ਤਾਂ ਮੇਰੀ ਬੇਨਤੀ ਹੈ ਚਾ ਚਾ ਚ ਜ਼ਿਆਦਾ ਨਾ ਭਰਾ ਲਿਓ, ਹੋਰ ਤੁਹਾਡੀ ਚਲਾਈ ਘੱਟ ਹੋਵੇ। ਤੁਸੀਂ ਕਹੋ ਜੀ ਲੈ ਤੇਲ ਸਸਤਾ ਹੋ ਗਿਆ, ਹੁਣ ਅੱਜ ਗੇੜੀ ਮਾਰਦੇ ਆ, ਤਾਂ 100-150 ਰੁਪਏ ਦਾ ਤੇਲ ਖਰਚ ਕੇ ਜ਼ਿਆਦਾ ਪਵਾ ਲਓ, 2 ਰੁਪਏ ਦੀ ਬੱਚਤ ਪਿੱਛੇ, ਤੇ ਓਨਾ ਹੀ ਤੁਹਾਡਾ ਫਿਰ ਇਨਡਾਇਰੈਕਟਲੀ ਨੁਕਸਾਨ ਹੋ ਜਾਵੇ। ਨੁਕਸਾਨ ਨਹੀਂ ਹੋਣ ਦੇਣਾ ਆਪਣਾ। ਇੱਥੇ ਕੋਈ ਪ੍ਰੋਗਰਾਮ ਲੱਗਦਾ ਸਲੋ ਰੋਡ ਤੇ, ਪੁਲਿਸ ਪ੍ਰਸ਼ਾਸਨ ਵੀ ਮੌਜੂਦ ਹੈ। ਇੱਕ ਮਿੰਟ ਰੁਕੀ, ਇੱਥੇ ਕੀ ਹੋਏ? ਭਤੀਜਾ ਹੀ ਹੈ ਜੀ ਮੇਰਾ। ਇੱਥੇ ਕੀ ਹੋਏ? ਕੀ ਹੈ ਇੱਥੇ?
ਹੈਂ, ਪਤਾ ਨਹੀਂ ਕੀ ਚੱਲਦਾ।
ਇੱਥੇ ਅੱਛਾ ਚੱਲ ਮਾੜੇ ਪ੍ਰਭਜੋਤ ਤੂੰ ਚੱਲ ਕੇ, ਨਹੀਂ ਤਾਂ ਕਈ ਵੇਲੇ ਲੋਕ ਸੋਚਣਗੇ ਕਿ ਕਿੰਨਾ ਬਦਤਮੀਜ਼ ਹੈ, ਕਹਿੰਦਾ ਇੱਥੇ ਕੀ ਹੋਏ। ਪਰ ਮੇਰਾ ਭਤੀਜਾ ਹੀ ਸੀਗਾ, ਇੰਨਾ ਕੁ ਦਬ ਕੇ ਰੱਖਣਾ ਪੈਂਦਾ, ਨਹੀਂ ਤਾਂ ਇਹਨਾਂ ਨੂੰ ਇੱਕ ਵਾਰੀ ਮਨਾ ਕਰ ਦੋ, ਕੋਈ ਪੈਰੀ ਹੱਥ ਲਾਉਣ ਦੀ ਲੋੜ ਨਹੀਂ, ਸਿੱਧੇ ਆ ਕੇ ਫਿਰ ਹੱਥੇ ਮਿਲਾਉਂਦੇ ਆ। ਚਲੋ ਗੱਡੀ ਘੁਮਾ ਲਓ ਗਾਂਹ ਤੋਂ। ਕਮੈਂਟਸ ਐਕਚੁਅਲੀ ਮੈਂ ਫੋਨ ਰੋਟੇਟ ਕਰਕੇ ਸ਼ੁਰੂ ਕਰ ਦਿੱਤੀ ਵੀਡੀਓ, ਤਾਂ ਕਮੈਂਟਸ ਨਿਕਲ ਜਾਂਦੇ ਜਿੰਨੀ ਛੇਤੀ ਮੈਂ ਲੱਭਣ ਦੀ ਕੋਸ਼ਿਸ਼ ਕਰਦਾ। ਤੁਸੀਂ ਕਮੈਂਟਸ ਕਰਦੇ ਰਹੋ ਜੀ, ਤੁਹਾਡੇ ਸੁਝਾਅ, ਤੁਹਾਡੇ ਕਮੈਂਟਸ ਸਾਡੇ ਲਈ ਬਹੁਤ ਵੱਡਮੁੱਲੇ ਆ। ਇੱਕ ਮਿੰਟ ਰੁਕੀ, ਇੱਕ ਮਿੰਟ ਰੁਕੀ ਪ੍ਰਭਜੋਤ।
ਕਮੈਂਟਸ ਨਾਲ ਦੀ ਨਾਲ ਲੈਣੇ ਆਪਾਂ ਆਪਣੇ ਲਈ ਬਹੁਤ ਅਹਿਮ ਨੇ। ਮੈਂ ਇੱਕ ਵਾਰੀ ਕਮੈਂਟਸ ਲੈਣ ਦੀ ਕੋਸ਼ਿਸ਼ ਕਰਦਾ, ਫਿਰ ਉਸ ਤੋਂ ਬਾਅਦ ਵੀਡੀਓ ਨੂੰ ਜਲਦੀ ਰੈਪ ਅਪ ਕਰ ਦੇਣਾ। ਜੀ ਜੀ, ਹੋ ਗਈ ਸੈਟਿੰਗ ਸਹੀ। ਸੌਰਵ ਸ਼ਰਮਾ ਜੀ ਕਰ ਰਿਹਾ, ਸੁਰਿੰਦਰਪਾਲ ਜੀ ਕਰ ਰਿਹਾ, ਗੁੱਡ ਜੌਬ ਸਰ। ਸਰ ਸਾਡੇ ਲਈ ਤੁਸੀਂ ਆ ਜੀ, ਅਸੀਂ ਤਾਂ ਤੁਹਾਡੇ ਛੋਟੇ ਭਰਾ ਆ। ਫਿਰ ਸੌਰਵ ਸ਼ਰਮਾ ਜੀ ਹੱਥ, ਬਹੁਤ ਸ਼ੁਕਰੀਆ ਭਾਜੀ ਇੰਨਾ ਪਿਆਰ ਦੇਣ ਦੇ ਲਈ। ਪ੍ਰਵਿੰਦਰ ਕੁਮਾਰ ਜੀ, ਹੋਰ ਜੀ ਰੋਕੀ ਰੋਕੀ ਬਈ, live ਸਿੱਧਾ ਦਿਖਾਣਾ ਬੰਦੇ ਨੂੰ। ਲੈ ਵੀ ਦਰਸ਼ਕਾਂ ਦੇ ਰੂਬਰੂ ਸਿੱਧਾ live ਆ।
ਭਾਜੀ ਕਿੱਦਾਂ ਜੀ? ਭਾਜੀ, ਫੈਨ ਤੁਹਾਡੇ ਫੋਟੋ ਖਿਚਾਣੀ ਹੈ।
ਵਧੀਆ ਵਧੀਆ। ਫੋਟੋ ਖਿਚਾਉਣੀ ਆ?
ਹਾਂਜੀ, ਵਰਿੰਦਰ ਸਿੰਘ ਹੈ ਭਾਜੀ।
ਤੁਹਾਡਾ ਨਾਂ ਕੀ ਪਹਿਲਾਂ ਇਹ ਦੱਸੋ। ਲੈ ਆਪਾਂ ਦਰਸ਼ਕਾਂ ਨੂੰ ਨਾਲ ਵੀ ਦਿਖਾ ਦੇਣਾ ਕਿ ਫੋਟੋ ਖਿਚਾਉਂਦੇ ਸਾਡੇ ਭਰਾ ਸਾਡੇ ਨਾਲ ਆ।
Thank you ਭਾਜੀ,
ਤੁਹਾਡੀ ਫੋਟੋ ਸਾਰਿਆਂ ਨੇ ਦੇਖ ਵੀ ਲਈ। ਕੀ ਕਹਿਣਾ ਦਰਸ਼ਕਾਂ ਨੂੰ?
ਬਹੁਤ ਬਹੁਤ ਵਧੀਆ ਕੰਮ ਕਰ ਰਹੇ ਆ ਭਾਜੀ, ਬਹੁਤ ਵਧੀਆ।
ਤੁਹਾਡਾ ਨਾਂ ਕੀ ਆ?
ਵਰਿੰਦਰ ਭਾਜੀ, ਵਰਿੰਦਰ ਸਿੰਘ।
ਚਲੋ ਵਰਿੰਦਰ ਜੀ, ਬਹੁਤ ਸ਼ੁਕਰੀਆ ਭਰਾ, thank you, love you.
ਠੀਕ ਹੈ ਭਾਜੀ, thank you.
ਏਦਾਂ ਸਪੋਰਟ ਦਿੰਦੇ ਰਹੋ। ਤਾਂ ਚੱਲਦੇ live 'ਚ ਸਾਡੇ ਭਰਾ। ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਜੀ। ਦੇਖੋ ਇਹ ਪਿਆਰ ਜਿਹੜਾ ਹੈ ਤੁਹਾਡੇ ਕਰਕੇ ਹੀ ਤੁਸੀਂ ਦੇਖਦੇ ਆ, ਜੇ ਤੁਸੀਂ ਨਾ ਸਪੋਰਟ ਕਰਦੇ ਹੋ ਇਹ ਪਿਆਰ ਥੋੜੇ ਮਿਲਣਾ। ਕਿਉਂ ਬਈ?
ਹਾਂਜੀ ਹਾਂਜੀ ਭਾਜੀ।
ਇਹ 'ਚ ਸਭ ਤੁਹਾਡਾ ਹੀ ਆਸ਼ੀਰਵਾਦ ਹੈ। ਲਾ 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 ਮੋਰੇ ਲਾ ਲਾ ਮੜੀ ਗੱਡੀ। ਤਾਂ ਬਸ ਤੁਹਾਡਾ ਹੀ ਧੰਨਵਾਦ ਹੈ ਜੀ। ਸਾਡੀ ਕੀ ਵੈਲਿਊ ਹੈ, ਸਾਡੀ ਕੀ ਔਕਾਤ ਤੁਹਾਡੇ ਬਿਨਾਂ। ਔਰ ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ, ਮੈਂ ਐਕਚੁਅਲੀ ਮੇਰੀ ਇਹ ਫੀਲਿੰਗ ਹੈ ਕਿ ਲੋਕ ਸਭਾ ਇਲੈਕਸ਼ਨ 'ਚ ਪੂਰੀ ਧੱਕ ਪਾਈਏ, ਜਿਹੜਾ ਵੀ ਆਵੇ ਉਹ ਤੋਂ ਸਵਾਲ ਪੁੱਛੀਏ ਵੀ ਤੈਂ ਕਰਨਾ ਕੀ ਹੈ ਬਈ। ਹੁਣ ਜਿਵੇਂ ਪੁਰਾਣੇ, ਮੈਂ ਉੱਤੇ ਸਪੈਸ਼ਲ ਵੀਡੀਓ ਬਣਾਉਂਗਾ, ਜਿਹੜੇ ਮੌਜੂਦਾ ਐਮਪੀ ਸਾਹਿਬ ਹੈ ਉਹਨਾਂ ਨੂੰ ਪੁੱਛੀਏ ਕਿ ਪਿੰਡਾਂ ਲਈ ਕੀ ਕੀਤਾ, ਪਿੰਡਾਂ ਦੇ ਨਿਰਮਾਣ ਲਈ ਕੀ ਕੀਤਾ ਬਈ। ਸਪੋਰਟਸ, ਜਿਹੜੇ ਨੌਜਵਾਨ ਹੈ ਨਸ਼ੇ ਤੋਂ ਹਟ ਕੇ ਸਪੋਰਟਸ ਵੱਲ ਪ੍ਰਭਾਵਿਤ ਹੋਣ, ਉਹਦੇ ਲਈ ਕੀ ਕੀਤਾ ਬਈ। ਆ ਆਈਟੀਆਈ ਗਰਾਊਂਡ ਹੈ, ਇਹਦੇ ਲਈ ਕੀ ਕੀਤਾ ਬਈ। ਆਹ ਸਾਡੀ ਕੁੜੀ ਆ ਕੁਈਨ ਦੇ ਨਾਂ ਤੇ ਉਹਨੇ ਪੇਜ ਬਣਾਇਆ, ਮੈਨੂੰ ਨਾਮ ਨਹੀਂ ਯਾਦ ਆ ਰਿਹਾ ਪੂਰਾ, ਕੁੜੀ ਨੇ ਜਿਹਨੇ ਚਾਂਦੀ ਦਾ ਤਗਮਾ ਜਿੱਤਿਆ, ਉਹ ਵਿਚਾਰੀ ਕਲਕੱਤਾ ਜਾ ਕੇ ਟ੍ਰੇਨਿੰਗ ਕਰਦੀ ਹੈ। ਸਾਡੇ ਪਲੇਅਰਾਂ ਨੂੰ ਜਿਹੜੇ ਬ੍ਰਿਲੀਅੰਟ ਪਲੇਅਰਸ ਨੇ ਉਹਨਾਂ ਨੂੰ ਸ਼ਹਿਰੋਂ ਦੂਰ ਜਾਣਾ ਪੈਂਦਾ ਵੀ ਕੀ ਕੀਤਾ ਤੁਸੀਂ, ਸ਼੍ਰੀ ਅਨੰਦਪੁਰ ਸਾਹਿਬ ਨੂੰ ਜਾਂਦੀ ਸੜਕ ਦਾ ਕੀ ਕੀਤਾ ਤੁਸੀਂ। ਬਹੁਤ ਸਾਰੇ ਸਵਾਲ ਨੇ, ਇੱਕ ਵਾਰੀ ਆਉਣ ਸਹੀ, ਪਰ ਤੁਸੀਂ ਸਾਥ ਦਓਗੇ ਤਾਂ ਪੁੱਛ ਸਕਦੇ, ਜੇ ਤੁਸੀਂ ਸਾਥ ਨਹੀਂ ਦੇਣਾ ਫਿਰ ਪੁੱਛਣਾ ਥੋੜਾ ਡਿਫਿਕਲਟ ਹੋ ਜਾਂਦਾ। ਤਾਂ ਹੁਣ ਗੱਡੀ ਭਰਨ ਲੱਗ ਪਈ, ਜਿਹੜੇ ਨਾਲ ਨੇ ਇਹਨਾਂ ਨੇ ਵੀ ਮੇਰੇ ਤੋਂ ਸਵਾਲ ਲੈਣੇ ਆ, ਮੈਂ ਇਹਨਾਂ ਦੇ ਸਵਾਲਾਂ ਦੇ ਜਵਾਬ ਦੇ ਦਿੰਦਾ। ਔਰ ਤੁਹਾਡੇ ਅੱਗੇ ਬੇਨਤੀ ਹੈ ਕਿ ਤੁਹਾਨੂੰ ਮੈਨੂੰ ਪੱਕਾ ਪਤਾ ਜਿਹੜਾ 1.5-2 ਰੁਪਏ ਸਸਤਾ ਹੋਇਆ ਨਾ ਤੇਲ, ਬਹੁਤ ਖੁਸ਼ੀ ਹੋ ਰਹੀ ਹੈ, ਤਾਂ ਤੁਸੀਂ ਧੰਨਵਾਦ ਕਰ ਸਕਦੇ ਆ।
ਕੀ ਕਹਿਣਾ ਚਾਹੁੰਦੇ
ਜੇ ਤੁਹਾਨੂੰ ਲੱਗਦਾ ਇਹ ਚੋਗਾ ਹੈ, ਇਹ ਦਾਅ ਖੇਡਿਆ ਜਾ ਰਿਹਾ, ਤੁਸੀਂ ਉਹ ਵੀ ਲਿਖ ਸਕਦੇ ਆ। Nawanshahr 'ਚ all roads are very poor ਜੀ, ਸੱਚੀ ਉਹ ਰੋਡ ਬਹੁਤ ਗਰੀਬ ਹੈ ਜੀ।
ਤੁਸੀਂ ਤੇਲ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਤੇਲ ਘਟੇ ਦੇ ਰੇਟ ਤੇ ਕੀ ਬੋਲਣਾ ਚਾਹੁੰਦੇ ਹੋ ਸਭ ਤੋਂ ਪਹਿਲਾਂ?
ਔਰ ਇਹ ਤਾਂ ਐਂ ਹੀ ਲੱਗਦਾ ਕਿ, ਇੱਕ ਮਿੰਟ ਜੀ, ਇਹ ਤਾਂ ਐਂ ਹੀ ਲੱਗਦਾ ਕਿ ਜਿਵੇਂ ਨਵੇਂ ਸ਼ਹਿਰ ਦੇ ਰੋਡਸ ਦੀ ਜੇ ਫੋਟੋ ਭੇਜਦੀ ਤਾਂ ਟੀਚਰ ਨੇ ਲਿਖਿਆ ਹੁੰਦਾ ਵੈਰੀ ਪੂਅਰ, ਐਕਸੀਲੈਂਟ ਕਦੋਂ ਹੋਣਗੇ ਮਹਿਸੂਸ ਨਹੀਂ ਕਰ ਸਕਦੇ। ਕਿਉਂ ਵੀ ਕਾਕਾ, ਤੇਰੀ ਕਿੰਨੀ ਉਮਰ ਆ?
16, 16, 16,
ਪੰਜਾਬੀ ਬੋਲਣੀ ਆ ਮੇਰੇ ਨਾਲ। ਇਹ ਆ ਜੀ ਮੇਰਾ ਭਤੀਜਾ, ਤੁਹਾਨੂੰ ਇਹਨੂੰ ਤੁਹਾਡੇ ਰੂਬਰੂ ਕਰਦਾ। ਕਿੰਨੀ ਉਮਰ ਹੈ ਤੇਰੀ?
16 ਸਾਲ।
16
16।
16,
16 ਕੀ ਹੁੰਦਾ?
16
16,
ਨਾ 16 ਨਾ 16, ਕੀ ਕਹਿਣਾ?
16।
16।
16 ਨਹੀਂ 16। ਹਾਂ, ਇਹ ਬੜੀ ਉਮਰ ਪਚੀਦਾ ਜੀ ਹੁੰਦੀ ਆ, ਬਚ ਕੇ ਰਹਿਣਾ, ਕੋਈ ਗਲਤੀ ਨਾ ਕਰਨੀ ਤਾਂ ਢਾਹ ਕੇ ਕੁੱਟਣਾ ਤੈਨੂੰ। ਠੀਕ ਹੈ, ਤੇਲ ਘਟਿਆ ਤਾਂ ਠੀਕ ਹੈ, ਚੰਗੀ ਗੱਲ ਹੈ।
ਹਾਂਜੀ।
ਕਾਹਦੀ ਚੰਗੀ ਗੱਲ ਹੈ?
ਇਹ ਘੁੰਮਣਾ ਸੌਖਾ ਆ, ਤਾਂ ਹੀ ਘੁੰਮਾਂਗੇ।
ਆ ਦੇਖ ਲਓ, ਲੋਕਾਂ ਨੂੰ ਅਸੀਂ ਅਕਲਾਂ ਦਿੰਨੇ ਫਿਰਦੇ ਆ, ਸਾਡੇ ਘਰ ਦੇ ਹਾਲ ਦੇਖ ਲਓ। ਘੁੰਮਣਾ ਫਿਰਨਾ 1.5 ਰੁਪਏ ਨਾਲ ਤੂੰ ਕਿਹੜੀ ਕਿਹੜਾ ਘੁੰਮ ਫਿਰ ਲਊਂਗਾ, ਕਿਹੜਾ ਤੂੰ ਵਰਲਡ ਟੂਰ ਲਾਇਆਉਂਗਾ?
ਇਹ ਮੁੰਡੇ ਦੀ ਉਮਰ ਘੁੰਮਣ ਫਿਰਨ ਦੀ ਆ, ਹੁਣ ਉਮਰ ਵਾ, ਇਹਨੇ ਘੁੰਮਣਾ ਫਿਰਨਾ ਹੀ ਆ,
ਬਈ ਕੁਛ ਨਾ ਕੁਛ ਤਾਂ ਕਰਾਂਗੇ, ਦੇਖਾਂਗੇ।
ਹੈ ਕੀ ਦੇਖੂਗਾ?
ਪਰ 2 ਰੁਪਏ ਨਾਲ ਨਹੀਂ ਕੁਛ ਹੋਣਾ।
ਬੰਦੇ ਦਾ ਪੁੱਤ ਬਣੇ ਨੇ, ਡੈਡੀ ਨੂੰ ਤਾਂ ਕੇ ਡਾਂਗ ਫਰਾਉਂਗਾ ਨਾ ਮੈਂ, ਘੁੰਮਣਾ ਫਿਰਨਾ।
ਕਿਉਂਕਿ ਡੈਡੀ ਵੀ ਇੱਥੇ ਹੀ ਖੜਾ, ਡੈਡੀ
ਸੱਦੋ ਡੈਡੀ ਨੂੰ ਵੀ
ਚਲੋ
ਵੀ ਇੱਥੇ ਹੀ ਖੜਾ।
ਲਓ ਵੀ।
ਆਹ ਦੇਖ ਲਓ ਜੀ ਨਿਆਣਿਆਂ ਦੇ ਹਾਲ। 16 ਸਾਲ ਦਾ, 16 ਸਾਲ ਦਾ ਤੇ ਇਹਨੇ
16।
ਡੈਡੀ ਨੂੰ ਵੀ ਲੈਣਾ।
1.5 ਰੁਪਏ ਦਾ ਤੇਲ ਬਚਾ ਕੇ ਘੁੰਮਣ ਜਾਣਾ। ਸ਼ਰਮ ਕਰ ਲਈ।
ਡੈਡੀ 2 ਰੁਪਏ ਦੇ।
1.5 ਰੁਪਏ ਦਾ ਤੇਲ ਪਵਾ ਲੂੰਗਾ ਜਾ ਕੇ ਤੂੰ? ਜੇ 1.5 ਰੁਪਏ ਸਸਤਾ ਤਾਂ ਵੀ 100 ਦਾ ਪਾਉਂਗਾ ਘੱਟੋ ਘੱਟ। ਨਜਾਇਜ਼ ਏਦਾਂ ਨਜਾਇਜ਼ ਰੁਪਏ ਲੱਗਦੇ ਆ, ਇਹ ਬਿਜ਼ਨਸ ਆ। ਲੈ ਤਾਂ ਡੈਡੀ ਵੀ ਖੜਾ, ਕਹਿੰਦਾ 1.5 ਰੁਪਏ ਤਾਂ ਮੈਂ ਵੀ ਸਸਤਾ ਪਵਾ। ਚਲੋ ਬਹੁਤ ਸ਼ੁਕਰੀਆ, ਏਦਾਂ ਸ਼ੁਗਲ ਮੇਲਾ ਵੀ ਹੋਣਾ ਚਾਹੀਦਾ। ਔਰ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਰਹੋਗੇ, ਖੁਸ਼ ਰਹੋਗੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਸਤਿ ਸ਼੍ਰੀ ਅਕਾਲ। ਜਾਂਦੇ ਜਾਂਦੇ ਬਹਾਦਰ ਸਿੰਘ ਜੀ ਦਾ ਧੰਨਵਾਦ, ਸ਼ੁਕਰੀਆ। ਪਵਨ ਕੁਮਾਰ, ਬਹੁਤ ਸ਼ੁਕਰੀਆ। ਮੁਕੇਸ਼ ਕੁਮਾਰ ਕਹਿੰਦੇ ਰੇਲਵੇ ਰੋਡ ਦਾ ਕੁਝ ਨਹੀਂ ਹੋ ਸਕਦਾ। ਬਿਲਕੁਲ ਨਹੀਂ ਹੋ ਸਕਦਾ ਜੀ, ਕੁਝ ਵੀ ਨਹੀਂ ਹੋ ਸਕਦਾ। ਮੈਂ ਦੱਸਿਆ ਕਿ ਪੈਚ ਵਰਕ ਲਈ ਕੋਈ ਤਿਆਰ ਨਹੀਂ ਔਰ ਨਵੇਂ ਨਿਰਮਾਣ ਦੇ ਲਈ ਹੁਣ ਨਵੇਂ ਸੈਸ਼ਨ 'ਚ ਅਪ੍ਰੈਲ ਦਾ ਜਿਹੜਾ ਸੈਸ਼ਨ ਸ਼ੁਰੂ ਹੋਣਾ ਸ਼ਾਇਦ ਕੁਝ ਹੋ ਜਾਵੇ, ਟੈਂਡਰ ਪੈ ਜਾਣ ਤਾਂ। ਔਰ ਨਗਰ ਕੌਂਸਲ ਦੀ ਮੀਟਿੰਗ ਕੱਲ ਸੀ ਜੋ ਮੇਰੇ ਤੱਕ ਗੱਲ ਪਹੁੰਚੀ ਸੀ, ਹੁਣ ਉਹ ਕੈਂਸਲ ਹੋ ਗਈ ਹੈ। ਤੇ ਹੁੰਦੀ ਹੈ ਕਿ ਨਹੀਂ ਹੁੰਦੀ ਹੈ ਸਵਾਲ ਤਾਂ ਉਹ 'ਚ ਹੀ ਚੱਕਾਂਗੇ। ਸਰਕਾਰ ਵੀ, ਇੱਕ ਮਿੰਟ ਪੜ੍ਹ ਲੈਂਦੇ ਯਾਰ, ਸਰਕਾਰ ਵੀ ਆਪ ਦੇ ਹੀ ਆ, ਹਲਕਾ ਦਾ ਇੰਚਾਰਜ ਵੀ ਨਵੇਂ ਸ਼ਹਿਰ ਦਾ ਹੀ ਆ, ਕਮੇਟੀ ਵੀ ਆਪ ਦੀ, ਹੁਣ ਤਾਂ ਨਵੇਂ ਸ਼ਹਿਰ ਦੀ ਸੜਕਾਂ ਦਾ ਨਿਰਮਾਣ ਕਰ ਦੋ। ਸੁਣ ਲੈਣੀ ਜੀ ਉਹਨਾਂ ਨੇ। ਮੇਰੇ ਤੇ ਤਾਂ ਪੂਰੀ ਰਡਾਰ ਆ, ਚਾਹੇ ਕੋਈ ਸੱਤਾ ਚ ਹੈ ਚਾਹੇ ਨਹੀਂ ਆ, ਤੁਸੀਂ ਬੋਲੀ ਜਾਓ ਮੈਂ ਬੋਲੀ ਜਾਣਾ, ਪੜ੍ਹ ਲੈਣੀ ਉਹਨਾਂ ਸਾਰਿਆਂ ਨੇ ਗੱਲ, ਚਿੰਤਾ ਨਾ ਕਰੋ। ਪਰ ਜ਼ਰੂਰ ਦੇਖੋ, ਘਰੇਲੂ ਕਲੇਸ਼ ਲੈ ਕੇ ਕਈ ਵੇਲੇ ਬਹੁਤ ਸਾਰੇ ਲੋਕ ਆਉਂਦੇ ਜਿਨ੍ਹਾਂ ਦਾ ਅਸੀਂ ਹੱਲ ਫੋਨ ਤੇ ਹੀ ਕਰਨ ਦੀ ਕੋਸ਼ਿਸ਼ ਕਰੀਦੀ ਆ, ਵੀਡੀਓਜ਼ ਨਹੀਂ ਪਾਈ ਦੀਆਂ। ਪਹਿਲਾਂ ਨਿਆਣਪੁਣੇ 'ਚ ਜਾਂ ਜ਼ਿਆਦਾ ਭਾਵਨਾ ਚ ਆ ਕੇ ਕਿ ਚੱਲ ਯਾਰ ਇਹਦਾ ਹੱਲ ਹੋ ਜਾਵੇ ਕਰ ਦਈਦਾ ਸੀ। ਹੁਣ ਬਹੁਤਿਆਂ ਦੇ ਹੱਲ ਫੋਨ ਤੇ ਕਰਾਈਦੇ ਆ। ਲੇਕਿਨ ਜਿਹੜੇ ਸ਼ਹਿਰ ਦੇ ਮੁੱਦੇ ਆ ਜਾਂ ਜ਼ਿਲ੍ਹੇ ਦੇ ਮੁੱਦੇ ਆ ਜਾਂ ਹੁਣ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੇ ਮੁੱਦੇ ਆ, ਉਹ ਠੋਕ ਕੇ ਚੱਕਾਂਗੇ, ਤੁਹਾਡੀ ਸਪੋਰਟ ਦੀ ਲੋੜ ਹੈ।
ਸ਼ਿਮਲਾ ਆਏ ਕਭੀ, ਸ਼ਿਮਲਾ ਬਹੁਤ ਘੁੰਮਣ ਆਇਆ ਜੀ, ਲੇਕਿਨ ਹੁਣ ਜ਼ਿਆਦਾ ਇੱਧਰਲੇ ਪਾਸੇ ਆ ਗਿਆ ਤਾਂ ਸਾਡੇ ਕਿਉਂਕਿ ਕੰਮ 'ਚ ਕੋਈ ਛੁੱਟੀ ਹੈ ਨਹੀਂ, ਐਤਵਾਰ ਵਾਲਾ ਦਿਨ ਤਾਂ ਸਮਝ ਕੇ ਜ਼ਿਆਦਾ ਲੱਗਦਾ। ਔਰ ਐਤਵਾਰ ਵਾਲੇ ਦਿਨ ਮੈਂ ਤਾਂ ਇਹੀ ਉੱਠ ਕੇ ਦੁਆ ਕਰਦਾ ਹੁੰਦਾ ਕੋਈ ਐਕਸੀਡੈਂਟ ਹੋਵੇ, ਕਿਉਂਕਿ ਐਤਵਾਰ ਵਾਲਾ ਦਿਨ ਜਿਹੜਾ ਹੁੰਦਾ ਜ਼ਿਆਦਾਤਰ ਐਕਸੀਡੈਂਟ ਕਵਰ ਕਰਨੇ ਪੈਂਦੇ ਆ। ਤਾਂ ਰੱਬ ਕਰੇ ਕੋਈ ਐਕਸੀਡੈਂਟ ਨਾ ਹੀ ਹੋਵੇ ਕਿਸੇ ਦਾ। ਠੀਕ ਹੈ ਜੀ, ਬਹੁਤ ਸ਼ੁਕਰੀਆ, ਧੰਨਵਾਦ। ਬਣੇ ਰਹਿਣਾ pb32 nawanshahr। ਆਪਣੀ ਛੋਟੀ dinesh suri ਕੈਮਰਾ ਪਰਸਨ ਜੀ ਨੂੰ ਇਜਾਜ਼ਤ, ਬਹੁਤ ਜੀ ਫਿਰ ਤੋਂ ਹੱਸਵਾਂਗੇ। ਵਿਜੇ ਕੁਮਾਰ ਤਾਂ ਹੈ ਹੀ ਇੱਥੇ, ਮੂੰਹ ਤੇ ਚੜ ਗਿਆ। ਆਪਣੇ ਛੋਟੇ ਵੀਰ ਦਿਨੇਸ਼ ਸੂਰੀ ਨੂੰ ਇਜਾਜ਼ਤ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰੱਖਾ।